ਅੱਜ ਦਾ ਕੈਂਪ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਕੈਂਪ ਹੈ ਜੀ। ਇਹ ਸਾਡਾ ਸੱਤਵਾਂ ਕੈਂਪ ਆ ਔਰ ਖੂਨਦਾਨ ਇੱਕ ਮਹਾਂਦਾਨ ਹੈ ਜੋ ਕਿ ਕਿਸੇ ਲੋੜਵੰਦ ਮਰੀਜ਼ ਦੀ ਜਾਨ ਬਚਾ ਸਕਦਾ ਹੈ। ਇਹ ਖੂਨਦਾਨ ਇੱਕ ਕੁਦਰਤ ਦੀ ਦੇਣ ਹੈ ਜੋ ਕਿਸੇ ਮਸ਼ੀਨ ਦੁਆਰਾ ਤਿਆਰ ਨਹੀਂ ਕੀਤਾ ਜਾ ਸਕਦਾ। ਔਰ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਹੈ ਕਿ ਇਸ ਖੂਨਦਾਨ ਨੂੰ ਵੱਧ ਤੋਂ ਵੱਧ ਸਹਿਯੋਗ ਦਿਓ ਤੁਸੀਂ, ਤਾਂ ਕਿ ਜੋ ਲੋੜਵੰਦ ਮਰੀਜ਼ਾਂ ਨੂੰ ਇਹ ਖੂਨ ਦਿੱਤਾ ਜਾ ਸਕੇ, ਉਹਨਾਂ ਦੀ ਜਾਨ ਬਚਾਈ ਜਾ ਸਕੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਜਿਹੜਾ ਛੋਟੇ ਸਾਹਿਬਜ਼ਾਦੇ ਦੀ ਸ਼ਹਾਦਤ।
ਛੋਟੇ ਸਾਹਿਬਜ਼ਾਦਿਆਂ ਜੀ ਦੇ ਅੱਜ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਖੂਨਦਾਨ ਕੈਂਪ ਜੋ ਮੇਰੇ ਛੋਟੇ ਵੀਰ ਜਤਿੰਦਰ ਸਿੰਘ ਰਿੰਕੂ ਤੇ ਇਹਨਾਂ ਦੀ ਸਮੁੱਚੀ ਟੀਮ ਨੇ ਲਾਇਆ, ਇੱਕ ਬਹੁਤ ਚੰਗਾ ਉਪਰਾਲਾ। ਮੈਂ ਇਹ ਜਿਹੜੀ ਨਵੀਂ ਚੇਤਨਾ, ਨਵੀਂ ਸੋਚ ਜਿਹੜੀ ਅੱਜ ਦੇ ਯੰਗ ਜਨਰੇਸ਼ਨ ਨੂੰ ਆ ਰਹੀ ਹੈ, ਮੈਂ ਇਹਦੀ ਸ਼ਲਾਘਾ ਕਰਦਾ। ਇਹ ਇੱਕ ਤਰ੍ਹਾਂ ਦਾ ਇੱਕ ਵਾਰ ਬਿਲਕੁਲ ਹੀ ਇਹ ਕੰਮ ਖਲੋ ਗਿਆ ਸੀ। ਖੂਨਦਾਨ ਮਹਾਂਦਾਨ ਹੈ। ਖੂਨ ਤੁਸੀਂ ਦਿੰਦੇ ਹੋ, ਇਹ ਛੇਤੀ ਪੂਰਾ ਹੋ ਜਾਂਦਾ ਤੇ ਇਹ ਮੈਂ ਸਮਝਦਾ ਹਰ ਇੱਕ ਨੂੰ ਕਰਨਾ ਵੀ ਚਾਹੀਦਾ। ਮਾਨਵਤਾ ਦੀ ਇਹ ਅਸਲੀ ਸੇਵਾ ਵਾ ਤੇ ਕਿੰਨੀਆਂ ਜ਼ਿੰਦਗੀਆਂ ਜਿਹੜੀਆਂ ਇਹ 'ਚ ਬਚ ਰਹੀਆਂ। ਤੇ ਇਹ ਜਿਹੜੀ ਨਵੀਂ ਸੋਚ ਤੇ ਚੇਤਨਾ ਦੀ ਜਿਹੜੀ ਮਿਸਾਲ ਆ, ਰਿੰਕੂ ਵੀਰ ਨੇ ਤੇ ਇਹਨਾਂ ਦੀ ਟੀਮ ਨੇ ਇਹ ਜਗਾਈ ਹੈ। ਮੈਂ ਹਮੇਸ਼ਾ ਹੀ ਇਸ ਮਿਸਾਲ ਜਿਹੜੀ ਇਹ ਹਮੇਸ਼ਾ ਜਗਦੀ ਰਵੇ, ਲੋਕਾਂ ਨੂੰ ਰੋਸ਼ਨੀ ਦਿੰਦੀ ਰਵੇ, ਚਾਨਣ ਦਿੰਦੀ ਰਵੇ, ਤੇ ਮੈਂ ਇਸ ਦੀ ਆਸ ਕਰਦਾ ਤੇ ਇਹਨਾਂ ਵੱਲੋਂ ਕੀਤੇ ਇਸ ਭਰਪੂਰ ਸ਼ਲਾਘਾਯੋਗ ਕਦਮ ਦੀ ਜਿਹੜੀ ਆ ਮੈਂ ਸ਼ਲਾਘਾ ਕਰਦਾ।
ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਇਹ ਬਲੱਡ ਡੋਨੇਸ਼ਨ ਕੈਂਪ ਜਿਹੜਾ ਹੈ, ਇਹ ਲਾਇਆ ਗਿਆ ਹੈ। ਇਸ 'ਚ 200 ਵਲੰਟੀਅਰ ਜਿਹੜੇ ਨੇ, ਜਿਨ੍ਹਾਂ ਨੇ ਅੱਜ ਜਿਹੜਾ ਬਲੱਡ ਡੋਨੇਟ ਕਰਨਾ ਹੈ। ਸੋ ਮੈਂ ਜਿੱਥੇ ਉਹਨਾਂ ਆਪਣੇ ਮਹਾਨ ਸ਼ਹੀਦਾਂ ਨੂੰ, ਜਿਨ੍ਹਾਂ ਦੀ ਬਹੁਤ ਵੱਡੀ ਕੁਰਬਾਨੀ ਹੈ ਕੌਮ ਲਈ, ਉਹਨਾਂ ਦੀ ਯਾਦ ਨੂੰ ਸਮਰਪਿਤ, ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਇਹ ਕੈਂਪ। ਮੈਂ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਵੀ ਭੇਟ ਕਰਨਾ ਤੇ ਇਹਨਾਂ ਨੂੰ ਸਾਰੀ ਜਿਹੜੀ ਸੁਸਾਇਟੀ ਆ, ਰਿੰਕੂ ਜੀ ਜਿਹੜੇ ਪ੍ਰਧਾਨ ਨੇ ਤੇ ਇਹਨਾਂ ਦੇ ਸਾਰੇ ਸਾਥੀ ਆ ਖੜੇ ਨੇ ਸਾਰੇ, ਇਹ ਬੜੀ ਵੱਡੇ ਲੈਵਲ ਤੇ ਸੇਵਾ ਕਰਦੇ ਨੇ। ਬਲੱਡ ਡੋਨੇਸ਼ਨ ਕੈਂਪ ਜਿਹੜੇ ਨੇ ਇਹ ਜਦੋਂ ਲਾਉਂਦੇ ਨੇ, ਕਮ ਸੇ ਕਮ 200-250 ਵਲੰਟੀਅਰ ਜਿਹੜੇ ਨੇ ਬਲੱਡ ਡੋਨੇਟ ਕਰਦੇ ਨੇ। ਸੋ ਇਹ ਜਿਹੜਾ ਦਾਨ ਆ, ਬਲੱਡ ਦਾ ਦਾਨ ਜਿਹੜਾ ਸਭ ਤੋਂ ਵੱਡਾ ਦਾਨ ਹੈ। ਮੈਂ ਸਮਝਦਾ ਇੱਕ ਜਿਹੜਾ ਇਨਸਾਨ ਬਲੱਡ ਦਿੰਦਾ, ਉਹਦੇ ਨਾਲ ਇੱਕ ਜਾਨ ਵੀ ਬਚਦੀ ਹੈ। ਸੋ ਮੈਂ ਸਮਝਦਾ ਇਹ ਤੋਂ ਵੱਡੀ ਸੇਵਾ ਕੋਈ ਨਹੀਂ। ਸੋ ਇਹ ਸੁਸਾਇਟੀ ਕਰਦੇ ਨੇ, ਇਹ ਸਾਰੀ ਟੀਮ ਜਿਹੜੀ ਆ ਇਹ ਸੇਵਾ ਕਰਦੀ ਆ। ਸੋ ਮੈਂ ਜਿੱਥੇ ਉਹਨਾਂ ਮਹਾਨ ਸ਼ਹੀਦਾਂ ਨੂੰ ਜਿਨ੍ਹਾਂ ਨੇ ਕੌਮ ਲਈ ਆਪਣੀਆਂ ਕੁਰਬਾਨੀਆਂ ਦਿੱਤੀਆਂ ਨੇ, ਛੋਟੇ ਸਾਹਿਬਜ਼ਾਦੇ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਾ ਤੇ ਇਹਨਾਂ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਤੇ ਇਹਨਾਂ ਦਾ ਧੰਨਵਾਦ ਵੀ ਕਰਨਾ।
ਠੀਕ।